ਧਾਗੇ ਲਓ ਜੀ, ਵਧੀਆ ਰੱਖੜੀਆਂ, ਵਧੀਆ ਧਾਗੇ ਲਓ ਜੀ। ਫੈਂਸੀ ਰੱਖੜੀਆਂ, ਫੈਂਸੀ ਧਾਗੇ ਲਓ ਜੀ। ਵਧੀਆ ਰੱਖੜੀਆਂ, ਵਧੀਆ ਧਾਗੇ ਲਓ ਜੀ। ਵਧੀਆ ਰੱਖੜੀਆਂ, ਵਧੀਆ ਧਾਗੇ ਲਓ ਜੀ। ਫੈਂਸੀ ਰੱਖੜੀਆਂ, ਫੈਂਸੀ ਧਾਗੇ ਲਓ ਜੀ। ਵਧੀਆ ਰੱਖੜੀਆਂ।
ਹਾਂਜੀ, ਕੀ ਨਾਮ ਹੈ ਤੁਹਾਡੇ ਜੀ?
ਮੇਰਾ ਨਾਮ ਹੈ ਜੀ ਜੀਵਨਜੋਤ ਸ਼ਰਮਾ ਤੇ ਮੈਂ ਸਮਰਾਲੇ ਤੋਂ ਹੀ ਬਿਲੋਂਗ ਕਰਦਾ ਜੀ।
ਅੱਜ ਤੁਸੀਂ ਰੱਖੜੀ ਵੇਚ ਰਹੇ ਹੋ, ਕਿੰਨੇ ਟਾਈਮ ਤੋਂ ਵੇਚ ਰਹੇ ਹੋ?
ਦੇਖੋ ਜੀ, ਰੱਖੜੀ ਵੇਚਦੇ ਹੋਏ ਤਕਰੀਬਨ ਵੀਹ ਕੁ ਦਿਨ ਤਾਂ ਹੋ ਚੁੱਕੇ ਹੈ ਜੀ।
ਹੂੰ
ਸੋ ਉਮੀਦ ਕਰਦੇ ਹਾਂ ਕਿ ਰੱਖੜੀ ਤੱਕ ਇਹ ਸਾਰੀ ਰੱਖੜੀ ਵਿਕ ਜਵੇ ਜੀ।
ਹੂੰ ਹੂੰ
ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਜੀ, ਤਰੱਕੀ ਬਖਸ਼ੇ ਜੀ।
ਹੂੰ। ਇਹ ਰੇਹੜੀ ਕਦ ਤੋਂ ਲਗਾ ਰਹੇ ਹੋ ਤੁਸੀਂ?
ਇਹ ਰੇਹੜੀ ਜੀ ਤਕਰੀਬਨ ਮੈਨੂੰ ਵੀਹ ਤੋਂ ਬਾਈ ਦਿਨ ਹੋ ਗਏ ਆ। ਵੈਸੇ ਮੈਂ ਰੇਹੜੀ ਹਰ ਸੀਜ਼ਨ 'ਚ ਹੀ ਮਤਲਬ ਕਿ ਅਲੱਗ-ਅਲੱਗ ਸਮਾਨ ਵੇਚਦਾ ਜੀ। ਵੈਸੇ ਮੇਰਾ ਕਾਸਮੈਟਿਕ ਦਾ ਕੰਮ ਹੈ ਜੀ, ਤੇ ਜਿਵੇਂ ਹੁਣ ਰੱਖੜੀ ਦਾ ਸੀਜ਼ਨ ਆ ਤਾਂ ਰੱਖੜੀ ਲਗਾ ਰਹੇ ਹਾਂ ਜੀ। ਉਸ ਤੋਂ ਬਾਅਦ ਆਪਾਂ ਨੇ ਅ, ਨਵਰਾਤਰਿਆਂ ਤੋਂ ਬਾਅਦ ਆਪਾਂ ਨੇ ਦੁਸ਼ਹਿਰੇ ਦਾ ਸਮਾਨ ਲਗਾਉਣਾ ਜੀ। ਦੁਸ਼ਹਿਰੇ ਤੋਂ ਬਾਅਦ ਦੀਵਾਲੀ ਲਗਾਵਾਂਗੇ, ਉਸ ਤੋਂ ਬਾਅਦ ਸਰਦੀ ਜਰਾਬਾਂ, ਟੋਪੀਆਂ, ਮਫਲਰ, ਦਸਤਾਨੇ ਵਗੈਰਾ।
ਰੇਹੜੀ ਤੇ ਹੀ ਵੇਚਦੇ ਹੋ?
ਹਾਂਜੀ, ਰੇਹੜੀ ਤੇ ਜੀ।
ਤੁਹਾਡੇ ਫਾਦਰ ਸਾਹਿਬ ਕੀ ਕੰਮ
ਮੇਰੇ ਐਕਚੁਅਲ ਚ ਫਾਦਰ ਸਾਹਿਬ ਦੋ ਹਜ਼ਾਰ ਉੱਨੀ ਚ ਐਕਸਪਾਇਰ ਹੋ ਗਏ, ਉਹ ਸਿਲਾਈ ਦਾ ਕੰਮ ਕਰਦੇ ਸੀ।
ਕੀ ਕਿੰਨੇ ਭੈਣ ਭਾਈ ਹੋ?
ਅਸੀਂ ਅਹ, ਦੇਖੋ ਜੀ, ਮੈਂ ਇਕੱਲਾ ਹੀ ਬੇਟਾ ਉਹਨਾਂ ਦਾ ਜੀ, ਭੈਣ ਭਰਾ ਕੋਈ ਨਹੀਂ ਹੈ ਜੀ, ਤੇ ਮੈਂ ਤੇ ਮੇਰੇ ਮਦਰ ਨੇ ਜੀ।
ਮਦਰ ਨੂੰ ਕਿਉਂ ਤੁਸੀਂ ਨਾਲ ਰੱਖਦੇ ਹੋ?
ਐਕਚੁਅਲ ਹਾਂਜੀ, ਬਜ਼ੁਰਗ ਨੇ ਜੀ।
ਬਜ਼ੁਰਗ ਹੈਗੇ?
ਉਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ। ਸੋ ਡਾਕਟਰ ਨੇ ਜੋ ਕੰਸਲਟ ਕੀਤੀ ਸੀ ਦਵਾਈ ਦੇ ਨਾਲ ਨਾ, ਉਹ ਕਹਿੰਦੇ ਸੀ ਉਹਨਾਂ ਨੂੰ ਘਰੇ ਕਦੇ ਵੀ ਇਕੱਲਾ ਨਹੀਂ ਛੱਡਣਾ, ਮਤਲਬ ਜਦੋਂ ਇਕੱਲਾ ਛੱਡਦੇ ਆ ਤਾਂ ਬੁਰੇ ਬੁਰੇ ਖਿਆਲ ਆਉਂਦੇ ਆ ਦਿਮਾਗ 'ਚ। ਸੋ ਉਹਨਾਂ ਨੇ ਕਿਹਾ ਵੀ ਆਪਣੇ ਨਾਲ ਹੀ ਰੱਖਿਆ ਕਰੋ। ਉਹਦੇ ਨਾਲ ਇਹ ਹੈ ਕਿ ਇੱਕ ਤਾਂ ਉਹਨਾਂ ਦਾ ਮਾਈਂਡ ਠੀਕ ਰਹੂਗਾ, ਦੂਸਰਾ ਇਹ ਮਨ ਲੱਗਿਆ ਰਹਿੰਦਾ। ਸੋ ਅਹ, ਮੈਨੂੰ ਸ਼ੁਰੂ ਤੋਂ ਹੀ ਸਪੋਰਟ ਕਰਦੇ ਆ, ਸੋ ਮੈਨੂੰ ਹੁਣ ਵੀ ਸਪੋਰਟ ਕਰਦੇ।
ਫਿਰ ਮ- ਮਾਤਾ ਤਾਂ ਇੱਥੇ ਹੈ, ਫਿਰ ਰੋਟੀ ਪਾਣੀ ਕੌਣ ਬਣਾਉਂਦਾ?
ਰੋਟੀ ਪਾਣੀ ਜੀ ਦੇਖੋ, ਸਵੇਰੇ ਅਸੀਂ ਨਾਸ਼ਤਾ ਪਾਣੀ ਆਪਣਾ ਕਰਕੇ ਆਉਂਦੇ ਹਾਂ ਤੇ ਰਾਤ ਨੂੰ ਜਾ ਕੇ ਉਸ ਤੋਂ ਬਾਅਦ ਅਸੀਂ ਆਪਣਾ ਖਾਣਾ ਪਕਾਉਂਦੇ ਹਾਂ ਤੇ ਖਾਂਦੇ ਹਾਂ।
ਇਹ ਅ, ਕਿੰਨੇ ਤੱਕ ਦੀ ਅ, ਜਿਹੜੀ ਹੈਗੀ ਹੈ ਰੱਖੜੀ ਅ, ਰੱਖੀ ਹੈ ਤੁਸੀਂ?
ਇਹ ਦੇਖੋ ਜੀ, ਆਪਣੇ ਕੋਲ ਇੱਕ ਰੁਪਏ ਤੋਂ ਰੱਖੜੀ ਸਟਾਰਟ ਹੁੰਦੀ ਹੈ ਤੇ ਪੰਜਾਹ ਰੁਪਏ ਤੱਕ ਦੀ ਕੀਮਤ ਦੀ ਹੋਊਗੀ ਜੀ। ਉਹਦੇ 'ਚ ਵਧੀਆ ਤੋਂ ਵਧੀਆ ਆਰਟੀਕਲ ਹੈਗੇ ਨੇ। ਲਾਸਟ ਆਪਣਾ ਮਤਲਬ ਪੰਜਾਹ ਰੁਪਏ ਤੋਂ ਉੱਪਰ ਆਪਣੇ ਕੋਲ ਕੋਈ ਆਈਟਮ ਨਹੀਂ ਹੈ ਜੀ।
ਅ, ਕਿੰਨੇ ਕੁ ਦੀ ਸੇਲ ਹੋ ਜਾਂਦੀ ਹੈ ਰੋਜ਼ ਦੀ?
ਦੇਖੋ ਜੀ, ਡਿਪੈਂਡ ਕਰਦਾ ਜੀ, ਸੇਲ ਲਗਾ ਲਓ ਤੁਸੀਂ ਪੰਜ ਛੇ ਸੌ ਦੀ ਤਾਂ ਹੋ ਹੀ ਜਾਂਦੀ ਹੈ ਜੀ।
ਹੂੰ
ਬਾਕੀ ਦੇਖੋ ਜੀ, ਪਰਮਾਤਮਾ ਦੀ ਕਿਰਪਾ, ਕਈ ਦਿਨ ਜਿਵੇਂ ਕਿਸੇ ਦਿਨ ਬਾਰਿਸ਼ ਆ ਗਈ ਜਾਂ ਕਈ ਵਾਰ ਸੇਲ ਘੱਟ ਵੀ ਨਿਕਲਦੀ ਆ। ਕਈ ਇੱਕ ਰੁਪਏ ਦੀ ਰੱਖੜੀ ਆਪਣੇ ਕੋਲ ਸ਼ੁਰੂ ਹੁੰਦੀ ਹੈ। ਜਿਵੇਂ ਇਸ ਰੱਖੜੀ ਦੀ ਗੱਲ ਕਰਾਂ।
ਤਾਂ ਇਹਦੀ ਕੀਮਤ ਸਿਰਫ ਔਰ ਸਿਰਫ ਇੱਕ ਰੁਪਏ ਹੈ ਜੀ। ਪਰ ਅੱਜ ਦੇ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਇਹਦੀ ਵੀ ਬਾਰਗੇਨਿੰਗ ਹੁੰਦੀ ਹੈ ਜੀ। ਜੇ ਮੈਂ ਗੱਲ ਕਰਾਂ ਜੀ, ਇਹ ਸਾਨੂੰ ਅੱਸੀ ਤੋਂ ਪਚਾਸੀ ਪੈਸੇ ਦੀ ਪੈਂਦੀ ਹੈ। ਅਸੀਂ ਸਿਰਫ ਪੰਦਰਾਂ ਪੈਸੇ ਮਾਰਜਨ ਪਿੱਛੇ ਹੀ ਇਸ ਰੱਖੜੀ ਨੂੰ ਵੇਚ ਦਿੰਨੇ ਆ।
ਤੁਸੀਂ ਰੱਖੜੀ ਦਾ ਸਮਾਨ ਕਿੱਥੋਂ ਚੱਕਦੇ ਹੋ, ਲੁਧਿਆਣੇ ਤੋਂ ਜਾਂ ਲੋਕਲੀ ਚੱਕਦੇ?
ਦੇਖੋ ਜੀ, ਅਹ ਜੇ ਤਾਂ ਹੈਗਾ ਆਪਣੇ ਕੋਲ ਵਧੀਆ ਅੱਛਾ ਖਾਸਾ ਬਜਟ, ਫਿਰ ਤਾਂ ਆਪਾਂ ਬਾਹਰੋਂ ਵੀ ਚੱਕ ਸਕਦੇ ਹਾਂ। ਅਗਰ ਹੁਣ ਕਈ ਵਾਰ ਮਨੀ ਦੀ ਪ੍ਰੋਬਲਮ ਹੁੰਦੀ ਹੈ ਜੀ, ਪੇਮੈਂਟ ਦੀ ਪ੍ਰੋਬਲਮ ਹੁੰਦੀ ਹੈ, ਤਾਂ ਆਪਣੇ ਇੱਕ ਨਾ ਜੀ ਅਹ ਲੋਚੀ ਕਰਿਆਨਾ ਸਟੋਰ ਹੈ ਜੀ, ਉਹਨਾਂ ਦਾ ਨਾ ਰੱਖੜੀ ਦਾ ਬਹੁਤ ਤਗੜਾ ਹੋਲਸੇਲ ਹੈਗੀ ਹੈ ਸ਼ਾਪ, ਤੇ ਉਹ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਜੀ। ਜੇ ਮੈਂ ਉਹਨਾਂ ਦੀ ਗੱਲ ਕਰਾਂ ਜੀ, ਉਹ ਰੱਖੜੀ ਦੇ ਦਿੰਦੇ ਆ ਤੇ ਉਹਨਾਂ ਦੀ ਇੰਨੀ ਕੁ ਸਪੋਰਟ ਹੁੰਦੀ ਹੈ ਮੈਨੂੰ ਵੀ ਚਲੋ ਤੁਸੀਂ ਕੋਈ ਗੱਲ ਨਹੀਂ, ਤੁਸੀਂ ਰੱਖੜੀ ਲੈ ਜਾਓ ਤੇ ਇਹਨੂੰ ਵੇਚ ਕੇ ਮੈਨੂੰ ਪੈਸੇ ਦੇ ਦਿਓ ਜੀ।
ਸਟੱਡੀ ਕਿੰਨੀ ਕੀਤੀ ਹੋਈ ਹੈ?
ਸਟੱਡੀ ਸਿਰਫ ਮੈਟ੍ਰਿਕ ਪਾਸ ਹੈ ਜੀ ਆਪਣੀ।
ਆ ਤੁਹਾਡੀ ਵਰਡਿੰਗ ਤੋਂ ਲੱਗ ਰਿਹਾ ਵਾ ਵੀ ਅ, ਤੁਸੀਂ ਵਧੀਆ ਜੌਬ ਵੀ ਕਰ ਸਕਦੇ ਹੋ ਬੈਂਕਿੰਗ ਲਾਈਨ ਚੋਂ ਜਾਂ ਕੰਪਿਊਟਰ ਲਾਈਨ ਚੋਂ, ਫਿਰ ਤੁਸੀਂ ਇਹੀ ਕੰਮ ਕਿਉਂ ਚੂਜ਼ ਕੀਤਾ?
ਐਕਚੁਅਲ ਐਕਚੁਅਲ ਦੇ ਵਿੱਚ ਜੀ ਮੈਂ ਪਹਿਲਾਂ ਬੈਂਕ ਮੁਲਾਜ਼ਮ ਰਿਹਾ ਜੀ। ਆਲਰੇਡੀ ਮੈਂ ਕੈਪੀਟਲ ਸਮਾਲ ਫਾਈਨਾਂਸ ਬੈਂਕ ਦਾ ਬੈਂਕ ਮੁਲਾਜ਼ਮ ਸੀ। ਸੱਤ ਸਾਲ ਮੈਂ ਬਤੌਰ ਮਤਲਬ ਆਫਿਸ ਅਸਿਸਟੈਂਟ ਪੋਸਟ ਤੇ ਕੰਮ ਕੀਤਾ ਜੀ, ਤੇ ਮੰਮੀ ਦੀ ਤਬੀਅਤ ਖਰਾਬ ਹੋਣ ਕਾਰਨ ਮੈਨੂੰ ਜੌਬ ਰਿਜ਼ਾਈਨ ਕਰਨੀ ਪਈ, ਕਿਉਂਕਿ ਜੀ ਮੰਮੀ ਦੀ ਜੋ ਤਬੀਅਤ ਹੈ ਮਾਤਾ ਸ਼੍ਰੀ ਦੀ, ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ, ਸੋ ਹਸਪੀਟਲਾਈਜ਼ ਹੋ ਗਏ ਸੀਗੇ ਜੀ ਬਈ। ਸੋ ਬੈਂਕ 'ਚ ਗੱਲਬਾਤ ਕਰਨ ਦੀ ਵਜ੍ਹਾ ਨਾਲ ਇੱਕ ਦੂਸਰੇ ਨਾਲ ਥੋੜਾ ਜਿਹਾ ਮਤਲਬ ਹੈਜ਼ੀਟੇਸ਼ਨ ਖੁੱਲ ਗਈ, ਝੱਕ ਖੁੱਲ ਗਈ ਵੀ ਆਪਾਂ ਕਿਸੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰਨੀ।
ਇਹ ਸਾਰੇ ਸਮਰਾਲੇ ਚੋਂ ਹੀ ਵੇਚਦੇ ਹੋ ਸਮਾਨ ਤੁਸੀਂ?
ਹਾਂਜੀ, ਅਸੀਂ ਇਕੱਲਾ ਸਮਰਾਲੇ 'ਚ ਨਹੀਂ ਹੈ ਜੀ, ਅਹ ਜਿਵੇਂ ਸਮਰਾਲੇ 'ਚ ਵੀ ਵੇਚਦੇ ਆ, ਸਾਡਾ ਪਿੰਡਾਂ ਤੱਕ ਵੀ ਏਰੀਆ ਹੁੰਦਾ। ਕਈ ਵਾਰ ਅਸੀਂ ਜੀ ਇਸ ਰੇਹੜੀ ਦੇ ਨਾਲ ਪੈਦਲ ਅਜਲੌਦ ਤੱਕ ਵੀ ਜਾਏ ਜਾਏ ਆਉਂਦੇ ਆ ਜੀ। ਸੋ ਪਿੰਡਾਂ ਦੇ ਵਿੱਚ ਕੁਝ ਮਤਲਬ ਇਦਾਂ ਦਾ ਪਿਆਰ ਪਿਆ ਹੋਇਆ, ਕੁਝ ਮਤਲਬ ਕਿ ਲੇਡੀਜ਼ ਨੇ ਜੋ ਰੱਖੜੀ ਖਰੀਦਦੀਆਂ ਨੇ ਜਾਂ ਮਨਿਆਰੀ ਦਾ ਸਮਾਨ ਆ, ਉਹਨਾਂ ਨੂੰ ਮਤਲਬ ਉਡੀਕ ਹੁੰਦੀ ਆ ਵੀ ਅਸੀਂ ਆਵਾਂਗੇ। ਜਦੋਂ ਆਸ ਨਾਲ ਉਡੀਕਦੇ ਆ, ਫਿਰ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਜੀ ਉਸੇ ਆਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ।
ਲਾਸਟ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਲੋਕਾਂ ਲਈ ਸਭ ਤੋਂ ਪਹਿਲਾਂ ਮੈਸੇਜ ਦੇਣਾ ਚਾਹੂੰਗਾ ਜੀ, ਅਹ ਦੇਖੋ ਇਹ ਜਿਹੜਾ ਤਿਉਹਾਰ ਹੈ ਜੀ, ਰੱਖੜੀ ਦਾ ਤਿਉਹਾਰ ਆ, ਇਹ ਸਾਂਝਾ ਮਿਲਵਰਤਨ ਭਾਈਚਾਰੇ ਦਾ ਸਾ- ਤਿਉਹਾਰ ਆ, ਭੈਣ ਭਾਈ ਦਾ ਸਾਂਝ ਸਾਂਝ ਦਾ ਤਿਉਹਾਰ ਹੈ ਜੀ। ਇਹਦੇ ਵਿੱਚ ਸਭ ਤੋਂ ਵੱਡਾ ਮੈਸੇਜ ਆ, ਇੱਕ ਤਾਂ ਜੀ ਮਿਹਨਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਜ਼ਰੂਰ ਕਰੋ। ਸੋ ਪਲੱਸ ਇੱਕ ਦੂਸਰੀ ਗੱਲ ਹੈ ਜੀ, ਅੱਜ ਦੇ ਟਾਈਮ 'ਚ ਹਰ ਬੰਦਾ ਨਸ਼ੇ ਵੱਲ ਜਾ ਰਿਹਾ, ਹਰ ਨੌਜਵਾਨ ਪੀੜ੍ਹੀ ਜਾ ਰਹੀ ਹੈ। ਮੇਰਾ ਸਿਰਫ ਸਮਾਜ ਨੂੰ ਮੈਸੇਜ ਹੈ ਕਿ ਮਾਂ-ਬਾਪ ਜਿਹੜੇ ਹੈਗੇ ਨੇ ਜੀ, ਉਹਨਾਂ ਨੇ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਹੁੰਦਾ ਜੀ, ਬਹੁਤ ਉਹਨਾਂ ਦੀਆਂ ਆਸਾਂ ਹੁੰਦੀਆਂ ਬੱਚਿਆਂ ਤੇ। ਸੋ ਨਸ਼ੇ ਤੋਂ ਥੋੜਾ ਜਿਹਾ ਆਪਣਾ ਬਚਾਅ ਕਰੋ, ਠੀਕ ਹੈ ਜੀ, ਆਪਣਾ ਮਿਹਨਤ ਕਰੋ, ਮਾਂ-ਬਾਪ ਨੂੰ ਖੁਸ਼ ਰੱਖੋ ਜੀ, ਠੀਕ ਹੈ ਜੀ। ਜੋ ਨਸ਼ੇ ਦਾ ਦਲਦਲ ਆ, ਉਹ ਉਹਦੇ ਵਿੱਚ ਗਿਆ ਬੰਦਾ ਬਾਹਰ ਨਹੀਂ ਨਿਕਲ ਪਾਉਂਦਾ ਜੀ।
ਠੀਕ।